ਜੇ ਕੋ ਨਾਉ ਧਰਾਏ ਵੱਡਾ, ਸਾਧ ਕਰੇ ਮਨ ਭਾਣੇ, ਖਸਮੈ ਨਦਰੀ ਕੀੜਾ ਆਵੈ, ਜੇਤੇ ਚੁਗੈ ਦਾਣੇ। ਗਿਆਨੀ ਗੁਰਦਿੱਤ Singh ਦਾ ਕਹਿਣਾ ਸੱਚਮੁੱਚ ਹੁੰਦਾ ਸੱਚਾ ਜਾ ਰਿਹਾ ਹੈ। ਜਿਵੇਂ ਸਾਬਕਾ ਉਪ ਰਾਸ਼ਟਰਪਤੀ BD ਜੱਤੀ, ਉਹਦਾ ਪੂਰਾ ਨਾਂ ਸੀ ਬਸੱਪਾ ਦਾਨੱਪਾ ਜੱਤੀ। ਪ੍ਰਧਾਨ ਮੰਤਰੀ ਰਹੇ ਡਸਾਈ, ਮੁਰਾਰਜੀ ਭਾਈ ਰਣਛੋੜ ਜੀ ਭਾਈ ਡਸਾਈ ਉਹਦਾ ਨਾਮ ਸੀ। ਤੇਜਾ ਸਿੰਘ ਤਿਲਕ ਦਾਨਗੜ੍ਹ ਦਾ ਇੱਕ ਨਿਬੰਧ ਨਾਮ ਵਿੱਚ ਕੀ ਰੱਖਿਆ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ। ਨਾਂ, ਨਾਮ ਉਹ ਸ਼ਬਦ ਹਨ ਜੋ ਕਿਸੇ ਵਿਅਕਤੀ, ਵਸਤੂ ਜਾਂ ਭਾਵ ਦੀ ਪਛਾਣ ਬਣਦੇ ਹਨ। ਹਿੰਦੀ ਸੰਸਕ੍ਰਿਤ ਵਾਲੇ ਇਸ ਨੂੰ ਸੰਗਿਆ ਕਹਿੰਦੇ ਹਨ ਅਤੇ ਅੰਗਰੇਜ਼ੀ ਵਾਲੇ name ਬੋਲਦੇ ਹਨ। ਇਉਂ punjabi ਦਾ ਨਾਮ ਜਾਂ ਨਾਂ ਅੰਗਰੇਜ਼ੀ ਦੇ ਸ਼ਬਦ ਦੇ ਨੇੜੇ ਹੈ। ਨਾਂ ਨੂੰ ਨਾਂ ਆੜਾ ਲਾ ਕੇ ਵੀ ਲਿਖਦੇ ਹਾਂ। ਸਾਡੇ ਬਹੁਤ ਸਾਰੇ ਲੋਕ ਨਾਂ ਤੇ ਨਾਂ ਅਤੇ ਨਾਂ ਤੇ ਨਾਂ ਵਿੱਚ ਫਰਕ ਹੀ ਨਹੀਂ ਪਾਉਂਦੇ, ਨਾ ਸਮਝਦੇ ਨੇ, ਜਦੋਂ ਕਿ ਸਪਸ਼ਟ ਹੈ ਕਿ ਬਿਨਾਂ ਬਿੰਦੀ ਤੋਂ ਨਾਂ ਅਤੇ ਬਿੰਦੀ ਨਾਲ ਹਾਹਾ ਪਾ ਕੇ ਦਾ ਅਰਥ ਹੈ ਜਿਹੜਾ ਉਹ ਨਹੀਂ ਹੁੰਦਾ ਹੈ, ਨਾਮ ਨਹੀਂ ਹੁੰਦਾ। ਗੁਰਬਾਣੀ ਵਿੱਚ ਵੀ ਨਾਂ ਆਇਆ ਹੈ, ਇਸ ਨੂੰ ਨਾਉ ਲਿਖਿਆ ਹੈ। ਇੱਲਤ ਕਾ ਨਾਉ ਚੌਧਰੀ। ਨਾਮ ਵੀ ਆਇਆ ਹੈ, ਪੀਛੇ ਕੋਈ ਨਾ ਲੇਹੈ ਨਾਮ। ਆਮ ਮੁਹਾਵਰਾ ਰਿਹਾ ਹੈ ਕਿ ਨਾਮ ਵਿੱਚ ਕੀ ਰੱਖਿਆ, ਕੀ ਪਿਆ, ਪਰੰਤੂ ਸਮਾਂ ਬਦਲਣ ਨਾਲ ਨਾਂ ਦੀ ਮਹੱਤਤਾ ਵੱਧ ਗਈ ਅਤੇ ਮੁਹਾਵਰਾ ਬਦਲ ਗਿਆ। ਰੱਖਦੇ ਤਾਂ ਲੋਕ ਪਹਿਲਾਂ ਵੀ ਨਾਂ ਬੜਾ ਸੋਚ ਵਿਚਾਰ ਕੇ ਸਨ, ਪਰੰਤੂ ਹੁਣ ਤਾਂ ਜਨਮ ਤੋਂ ਪਹਿਲਾਂ ਹੀ ਮਾਪੇ ਨਾਂ ਦੀ ਚੋਣ ਕਰਨ ਲੱਗ ਪੈਂਦੇ ਹਨ। ਇੱਥੇ ਹੀ ਬਸ ਨਹੀਂ, ਨਾਂ ਰੱਖਣ ਵਿੱਚ ਮਦਦ ਲਈ ਪੁਸਤਕਾਂ ਛਪ ਗਈਆਂ ਹਨ ਅਤੇ ਲੋਕ ਇੱਕ ਦੂਜੇ ਨੂੰ ਪੁੱਛਦੇ ਵੀ ਹਨ। ਨਾਂ ਦਾ ਇਤਿਹਾਸ ਬੜਾ ਵਚਿੱਤਰ ਹੈ। ਛੋਟੇ ਬੱਚੇ ਦਾ ਪਿਆਰ ਨਾਲ ਹਰ ਕੋਈ ਮੈਂਬਰ ਆਪਣਾ ਨਾਮ ਰੱਖ ਲੈਂਦਾ ਹੈ। ਇਹ ਹਸਾਉਣੇ ਜਾਂ ਮਜ਼ਾਕ ਵਜੋਂ ਲਏ ਜਾਣ ਵਾਲੇ ਛੋਟੇ ਨਾਮ ਹੁੰਦੇ ਹਨ। ਕਈ ਰੰਗ ਰੂਪ, ਅਕਲ ਸ਼ਕਲ 'ਤੇ ਆਧਾਰਿਤ ਵੀ ਹੁੰਦੇ ਹਨ, ਜਿਵੇਂ ਗੋਲੂ, ਕਾਲਾ, ਮੋਟਾ, ਲੰਬੂ, ਪਤਲਾ ਆਦਿ। ਹੁਣ ਸਹਿਣਸ਼ੀਲਤਾ ਦਿਨ ਬ ਦਿਨ ਘਟਦੀ ਜਾ ਰਹੀ ਹੈ। ਮਾਪੇ ਦਾਦਕਿਆਂ ਨਾਨਕਿਆਂ ਵੱਲੋਂ ਅਜਿਹੇ ਨਾਮ ਰੱਖਣ ਜਾਂ ਬੋਲਣੇ ਸਹਿਣ ਨਹੀਂ ਕਰਦੇ। ਉਹ ਸਿਰਫ ਅਤੇ ਸਿਰਫ ਆਪਣੇ ਦੋਵਾਂ ਵੱਲੋਂ ਰੱਖਿਆ ਅਤੇ ਉਹ ਵੀ ਪੂਰਾ ਨਾਮ ਲੈ ਕੇ ਬੁਲਾਉਣ ਲਈ ਹੁਕਮ ਚਾੜ੍ਹ ਦਿੰਦੇ ਹਨ। ਉੱਪਰੋਂ ਸਿਤਮ ਇਹ ਕਿ ਨਾਂ ਵੀ ਅਜਿਹਾ ਉਰਦੂ, ਅੰਗਰੇਜ਼ੀ, ਹਿੰਦੀ ਦਾ ਰੱਖ ਦਿੰਦੇ ਹਨ ਕਿ ਵਿਚਾਰੇ ਵੱਡਿਆਂ ਤੋਂ ਉਚਾਰਨ ਕੀਤਾ ਜਾਣਾ ਵੀ ਔਖਾ ਹੋ ਜਾਂਦਾ ਹੈ ਅਤੇ ਉਹ ਮਸੋਸ ਕੇ ਰਹਿ ਜਾਂਦੇ ਹਨ ਕਿ ਕੀ ਕਹਿ ਕੇ ਬੁਲਾਈਏ। ਮੁੱਢਲੇ ਸਮੇਂ ਵਿੱਚ ਨਾਂ ਕਈ ਵਾਰ ਸੁਭਾਅ ਅਨੁਸਾਰ, ਰੰਗ ਰੂਪ ਅਨੁਸਾਰ ਜਾਂ ਜਨਮ ਦੇ ਮਹੀਨੇ ਅਨੁਸਾਰ ਹੁੰਦੇ ਸਨ, ਜਿਵੇਂ ਸਾਧੂ Singh, ਸੁਸ਼ੀਲ ਕੁਮਾਰ, ਗੋਰਾ ਲਾਲ, ਕਾਲਾ ਰਾਮ, ਚੇਤ Singh, ਵਿਸਾਖਾ Singh, ਸਾਉਣ Singh, ਮਾਘ Singh ਆਦਿ। ਕਈ ਵਾਰ ਵਿਰੋਧੀ ਨਾਮ ਵੀ ਨਜ਼ਰ ਫਜ਼ਰ ਤੋਂ ਬਚਾਅ ਹਿੱਤ ਰੱਖ ਦਿੱਤੇ ਜਾਂਦੇ ਸਨ, ਜਿਵੇਂ ਕਾਲੇ ਨੂੰ ਰਾਮਚੰਦ ਅਤੇ ਗੋਰੇ ਨੂੰ ਕਾਲਾ ਰਾਮ ਇਹ ਨਾਂ ਦੇ ਦਿੱਤਾ ਜਾਂਦਾ ਸੀ। ਉਹ ਉਲਟ ਨਾਂ ਰੱਖਿਆ ਜਾਂਦਾ ਸੀ, ਉਹਦਾ ਸੁਭਾਅ ਉਲਟ ਹੁੰਦਾ ਸੀ, ਰੰਗ ਉਲਟ ਹੁੰਦਾ ਸੀ। ਅਤੇ ਕ੍ਰਿਸ਼ਨ ਨੂੰ ਕਾਲਾ ਸੀ, ਇਸ ਲਈ ਗੋਰਿਆਂ ਨੂੰ ਕ੍ਰਿਸ਼ਨ ਲਾਲ ਦਾ ਨਾਂ ਵੀ ਦਿੱਤਾ ਜਾਂਦਾ ਸੀ। ਕਮਜ਼ੋਰ ਅਤੇ ਡਰਾਕਲ ਦਾ ਨਾਂ ਸ਼ੇਰ Singh ਰੱਖ ਦਿੱਤੇ ਜਾਂਦੇ ਸੀ। ਨਾਵਾਂ ਦੇ ਇਤਿਹਾਸ 'ਚ ਦੇਖਦਿਆਂ ਬੜਾ ਦਿਲਚਸਪ ਗਿਆਨ ਪ੍ਰਾਪਤ ਹੁੰਦਾ ਹੈ। ਵੱਡੇ ਨਾਵਾਂ ਨੂੰ ਛੱਡ ਕੇ ਆਮ ਨਾਂ ਵੇਖਣ 'ਤੇ ਹਰਭਜਨ Singh, ਬਲਵੰਤ Singh, ਕਰਮ Singh, ਗੁਰਚਰਨ Singh, ਰਾਮ Singh, ਸਾਧੂ Singh ਵਰਗੇ ਇਹ ਨਾਂ ਬੜੇ ਪ੍ਰਸਿੱਧ ਹੋਏ ਹਨ। ਇਹਨਾਂ ਨੇ ਵੱਖ ਵੱਖ ਖੇਤਰਾਂ ਵਿੱਚ ਬੜਾ ਨਾਮਣਾ ਖੱਟਿਆ ਹੈ। ਮੇਰਾ ਆਪਣਾ ਨਾਮ ਤੇਜਾ Singh ਵੀ ਘੱਟ ਕੀਮਤੀ ਨਹੀਂ ਹੈ। ਮੇਰੇ ਮਾਪਿਆਂ ਨੇ ਤਾਂ ਰਿੜਕ ਕੇ ਇਸ ਨਾਮ 'ਤੇ ਮੋਹਰ ਲਾਈ ਸੀ। ਮੇਰੀ ਮਾਂ ਦੱਸਦੀ ਹੁੰਦੀ ਸੀ ਕਿ ਤੇਰੇ ਨਾਨਾ ਜੀ ਜੈਲਦਾਰ ਉਦੇ Singh ਸੰਘੇੜਾ ਨੇ ਤੇਰਾ ਨਾਮ ਤਰਲੋਕ Singh ਰੱਖਿਆ ਸੀ, ਪਰੰਤੂ ਲੰਮਾ ਅਤੇ ਬੋਲਣ 'ਚ ਔਖਾ ਸਮਝ ਕੇ ਮੇਰੇ ਪਿਤਾ ਜੀ ਨੇ ਤੇਜਾ Singh ਧਰ ਲਿਆ। ਹੁਣ ਕਿੰਨੇ ਹੀ ਤੇਜਾ Singh ਨਾਮ ਵਾਲੇ ਪ੍ਰਸਿੱਧ ਵਿਅਕਤੀ ਮੈਨੂੰ ਲੱਭ ਪਏ ਹਨ। ਮੇਰੇ ਕਈ ਅਧਿਆਪਕ ਮੈਨੂੰ ਸੁਤੰਤਰ ਕਹਿ ਕੇ ਬੁਲਾਉਂਦੇ ਰਹੇ, ਕਿਉਂਕਿ ਉਹਨਾਂ ਵੇਲਿਆਂ 'ਚ ਲਾਲ ਪਾਰਟੀ ਦਾ ਆਗੂ ਕਾਮਰੇਡ ਤੇਜਾ Singh ਸੁਤੰਤਰ, ਜੋ ਸੰਗਰੂਰ ਤੋਂ ਲੋਕ ਸਭਾ ਮੈਂਬਰ ਵੀ ਰਿਹਾ, ਉਹ ਬਹੁਤ ਪ੍ਰਸਿੱਧ ਵਿਅਕਤੀ ਹੋਇਆ। ਇਸੇ ਤਰ੍ਹਾਂ ਗਿਆਨੀ ਗੁਰਦਿੱਤ Singh ਜੀ ਹਮੇਸ਼ਾ ਮੈਨੂੰ ਪ੍ਰਿੰਸੀਪਲ ਤੇਜਾ Singh ਭੂਮਕਈਆ ਕਹਿ ਕੇ ਮਾਣ ਦਿੰਦੇ ਰਹੇ ਹਨ। ਉਹ ਆਪਣੇ ਸਮੇਂ ਦੇ ਕਾਲਜਾਂ ਦੇ ਪ੍ਰਿੰਸੀਪਲ, ਗੁਰਬਾਣੀ ਵਿਦਵਾਨ, ਅੰਗਰੇਜ਼ੀ punjabi ਕੋਸ਼ ਦੇ ਕਰਤਾ ਅਤੇ punjabi ਵਾਰਤਕ ਦੇ ਲੇਖਕ ਰਹੇ। ਉਹਨਾਂ ਨੇ ਬਹੁਤ ਸਾਰੇ ਨਵੇਂ ਲੇਖਕਾਂ ਦੀਆਂ ਪੁਸਤਕਾਂ ਦੇ ਆਮੁੱਖ ਭੂਮਿਕਾ ਵਜੋਂ ਲਿਖ ਕੇ ਆਪਣੀ ਨਿਵੇਕਲੀ ਪਛਾਣ ਕਾਇਮ ਕੀਤੀ ਅਤੇ ਭੂਮਿਕਾ ਲੇਖਕ ਵਜੋਂ ਜਾਣੇ ਜਾਂਦੇ punjabi ਲੇਖਕ ਬਣੇ। ਭਾਵੇਂ ਉਹਨਾਂ ਦੀ ਰੀਸ ਜਾਂ ਪੈੜ 'ਚ ਪੈੜ ਧਰਨ ਵਾਲੀ ਤਾਂ ਕੋਈ ਗੱਲ ਯਾਦ ਚੇਤੇ ਨਹੀਂ ਹੈ, ਪਰੰਤੂ ਮੇਰੇ 'ਤੇ ਵੀ ਇਹ ਗੱਲ ਸੱਚ ਹੋ ਗਈ ਹੈ। ਬਹੁਤ ਸਾਰੇ ਮਿੱਤਰ ਪਿਆਰਿਆਂ ਦੀਆਂ ਪੁਸਤਕਾਂ ਦੀਆਂ ਭੂਮਿਕਾ ਲਿਖਣ ਦਾ ਮੈਨੂੰ ਵੀ ਮਾਣ ਅਤੇ ਸਬੱਬ ਬਣਦਾ ਆ ਰਿਹਾ ਹੈ। ਸੋ ਗਿਆਨੀ ਗੁਰਦਿੱਤ Singh ਦਾ ਕਹਿਣਾ ਸੱਚਮੁੱਚ ਹੁੰਦਾ ਸੱਚਾ ਜਾ ਰਿਹਾ ਹੈ। ਕਈ ਲੋਕ ਆਪਣੇ ਨਾਮ ਦੇ ਉਲਟ ਵੀ ਕਾਰਜ ਕਰਕੇ ਹਾਸੋਹੀਣੀ ਸਥਿਤੀ ਬਣਾ ਲੈਂਦੇ ਹਨ, ਜਿਵੇਂ ਨਾਮ ਧਰਮ Singh ਪਰ ਕੰਮ ਅਧਰਮ ਦੇ ਕਰਨ ਲੱਗ ਜਾਣਾ। ਅਤੇ ਇਵੇਂ ਹੀ ਮੇਰੀ ਧਰਮ ਪਤਨੀ ਅਮਰਜੀਤ ਕੌਰ ਦੀ ਸੁਣੋ ਕਹਾਣੀ ਪੁਸਤਕ ਦੀ ਇੱਕ ਲੋਕ ਕਹਾਣੀ ਸ਼ਾਂਤੀ ਦਾਸ ਦੀ ਗੱਲ ਹੈ। ਉਸ ਦਾ ਨਾਮ ਸ਼ਾਂਤੀ ਦਾਸ ਹੈ, ਪਰੰਤੂ ਉਹ ਸਿਰੇ ਦਾ ਕ੍ਰੋਧੀ ਹੈ। ਮਾਮੂਲੀ ਗੱਲ 'ਤੇ ਜਾਣਦੇ ਹੋਏ ਵੀ ਅੱਗ ਬਬੂਲਾ ਹੋ ਉੱਠਦਾ ਹੈ। ਕਈ ਵਾਰ ਵੱਡਾ ਨਾਮ ਰੱਖ ਲਿਆ ਜਾਂਦਾ ਹੈ, ਪਰੰਤੂ ਹੁੰਦਾ ਉਸ ਦੇ ਉਲਟ ਹੈ। ਇਸ ਲਈ ਗੁਰਬਾਣੀ ਫਰਮਾਉਂਦੀ ਹੈ, ਜੇ ਕੋ ਨਾਉ ਧਰਾਏ ਵੱਡਾ, ਸਾਧ ਕਰੇ ਮਨ ਭਾਣੇ, ਖਸਮੈ ਨਦਰੀ ਕੀੜਾ ਆਵੈ, ਜੇਤੇ ਚੁਗੈ ਦਾਣੇ। punjabi ਵਿੱਚ ਇਸ ਪ੍ਰਤੀ ਕਈ ਮੁਹਾਵਰੇ ਅਖਾਣ ਵੀ ਹਨ, ਜਿਵੇਂ ਉੱਚੀ ਦੁਕਾਨ ਫਿੱਕਾ ਪਕਵਾਨ, ਉੱਚਾ ਲੰਮਾ ਗੱਭਰੂ ਪੱਲੇ ਠੀਕਰੀਆਂ ਅਤੇ ਨਾਮ ਬੜੋ ਦਰਸ਼ਨ ਛੋਟੋ ਆਦਿ।
ਕਈ ਵਾਰ ਵਿਅਕਤੀ ਦਾ ਅਹੁਦਾ ਅਤੇ ਆਰਥਿਕ ਸਥਿਤੀ ਵੀ ਨਾਮ ਬਦਲੀ ਕਰ ਦਿੰਦੇ ਹਨ। ਕਹਿੰਦੇ ਹਨ, ਇਸ ਮਾਇਆ ਕੇ ਤੀਨ ਨਾਮ, ਪਰਸੂ, ਪਰਸਾ, ਪਰਸਰਾਮ। ਕਈ ਵਾਰ ਮਾਪਿਆਂ ਦੇ ਆਮ ਨਾਮ ਰੱਖੇ ਹੁੰਦੇ ਹਨ ਅਤੇ ਬੱਚੇ ਵੱਡੇ ਹੋ ਕੇ ਉੱਚੇ ਰੁਤਬੇ ਪ੍ਰਾਪਤ ਕਰ ਲੈਂਦੇ ਹਨ, ਤਾਂ ਉਹਨਾਂ ਨੂੰ ਨਾਮ ਤੋਂ ਸੰਗ ਆਉਣ ਲੱਗਦੀ ਹੈ ਅਤੇ ਉਹ ਫਿਰ ਅੰਗਰੇਜ਼ੀ ਦੇ ਦੋ ਅੱਖਰਾਂ ਦਾ ਸਹਾਰਾ ਲੈ ਕੇ ਗੋਤ ਆਦਿ ਨਾਲ ਜੋੜ ਕੇ ਨਾਮ ਬਦਲੀ ਕਰ ਲੈਂਦੇ ਹਨ। ਅਜਿਹਾ ਪਹਿਲਾਂ ਤੋਂ ਹੁਣ ਤੱਕ ਵਰਤਾਰਾ ਚੱਲਦਾ ਆ ਰਿਹਾ ਹੈ। ਕਈ ਵਾਰ ਪ੍ਰਸਿੱਧੀ ਪ੍ਰਾਪਤ ਅਨੇਕ ਗੁਣਾਂ ਦੇ ਧਾਰਨੀ ਪੁਰਖਾਂ ਦੇ ਨਾਮ ਕਈ ਕਈ ਵਿਸ਼ੇਸ਼ਣ ਧਾਰਨ ਕਰ ਜਾਂਦੇ ਹਨ, ਜਿਵੇਂ ਭਗਵਾਨ ਰਾਮ, ਕ੍ਰਿਸ਼ਨ ਜੀ, ਦਸ਼ਮੇਸ਼ ਪਿਤਾ। ਇਵੇਂ ਹੀ ਮਹਾਤਮਾ ਬੁੱਧ ਦਾ ਅਸਲੀ ਨਾਮ ਸਿਧਾਰਥ ਬਹੁਤ ਘੱਟ ਲੋਕ ਜਾਣਦੇ ਹੋਣਗੇ। ਭਾਰਤ ਦੇ ਦੱਖਣੀ ਰਾਜਾਂ ਗੁਜਰਾਤ ਅਤੇ ਉੜੀਸਾ ਆਦਿ ਵਿੱਚ ਪਿਤਾ ਦਾ ਨਾਮ ਅੱਗੇ ਜੋੜ ਕੇ ਨਾਮ ਰੱਖਣ ਦਾ ਰਿਵਾਜ ਵੀ ਰਿਹਾ ਹੈ। ਜਿਵੇਂ ਸਾਬਕਾ ਉਪ ਰਾਸ਼ਟਰਪਤੀ BD ਜੱਤੀ, ਉਹਦਾ ਪੂਰਾ ਨਾਂ ਸੀ ਬਸੱਪਾ ਦਾਨੱਪਾ ਜੱਤੀ। ਪ੍ਰਧਾਨ ਮੰਤਰੀ ਰਹੇ ਡਸਾਈ, ਮੁਰਾਰਜੀ ਭਾਈ ਰਣਛੋੜ ਜੀ ਭਾਈ ਡਸਾਈ ਉਹਦਾ ਨਾਮ ਸੀ। punjabi ਦੇ ਲੋਕ ਗੀਤਾਂ ਵਿੱਚ ਵੀ ਨਾਂ ਦੀ ਗੱਲ ਕੀਤੀ ਮਿਲਦੀ ਹੈ। ਜਿੱਥੋਂ ਮਰਜ਼ੀ ਵੰਗਾਂ ਚੜ੍ਹਵਾ ਲਈ, ਨੀ ਮਿੱਤਰਾਂ ਦਾ ਨਾਂ ਚੱਲਦਾ। ਨਾਂ ਚੱਲਣਾ ਇੱਕ ਮੁਹਾਵਰਾ ਬਣਾ ਕੇ ਪ੍ਰਯੋਗ ਕੀਤਾ ਗਿਆ ਹੈ। ਨਾਂ ਲਿਖਦੀ ਗੋਬਿੰਦੀਏ ਮੇਰਾ ਨੀ ਮਿੱਤਰਾਂ ਦੀ ਚਾਦਰ 'ਤੇ। ਰਾਜ ਭਾਗ ਬਦਲਣ 'ਤੇ ਆਪਣੇ ਆਪਣੇ ਅਕੀਦਿਆਂ ਦੇ ਆਧਾਰ 'ਤੇ ਹੁਕਮਰਾਨ ਸ਼ਹਿਰਾਂ ਦੇ ਨਾਂ ਵੀ ਬਦਲਦੇ ਰਹਿੰਦੇ ਹਨ। ਭਾਰਤ 'ਚ ਅੰਗਰੇਜ਼ ਹਕੂਮਤ, ਮੁਗਲ ਰਾਜ ਅਤੇ ਵਰਤਮਾਨ ਸਰਕਾਰ ਦੁਆਰਾ ਬੜੇ ਪ੍ਰਸਿੱਧੀ ਪ੍ਰਾਪਤ ਨਗਰਾਂ ਦੇ ਨਾਂ ਬਦਲੇ ਗਏ ਹਨ। ਇਸ ਤੋਂ ਇਹੀ ਲੱਗਦਾ ਹੈ ਕਿ ਨਾਮ ਵਿੱਚ ਬੜਾ ਕੁਝ ਪਿਆ ਹੈ। ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਨਾਂ ਬੜੇ ਅਨਾਦਰ ਸੂਚਕ ਅਤੇ ਹਾਸੋਹੀਣੀ ਹਨ, ਜਿਵੇਂ ਭੁੱਖਿਆਂ ਵਾਲੀ। ਇਹਨਾਂ ਦੇ ਨਾਂ ਬਦਲਣ ਦੀ ਵੀ ਪ੍ਰਕਿਰਿਆ ਧੀਮੀ ਗਤੀ ਨਾਲ ਚੱਲਦੀ ਰਹਿੰਦੀ ਹੈ। ਬਹੁਤ ਸਾਰੇ ਲੋਕਾਂ ਦੇ ਨਾਵਾਂ ਨਾਲ ਤਕੀਆ ਕਲਾਮ ਜਾਂ ਸੁਭਾਅ ਦੇ ਗੁਣ ਔਗਣ ਵੀ ਜੁੜ ਜਾਂਦੇ ਹਨ। ਕਈ ਲੇਖਕ ਅਤੇ ਰਾਜਸੀ ਲੀਡਰ ਆਪਣੇ ਨਾਵਾਂ ਨਾਲ ਸ਼ਹਿਰਾਂ ਪਿੰਡਾਂ ਦੇ ਨਾਂ ਜਾਂ ਸਾਹਿਤਕ ਨਾਮ ਤਖੱਲਸ ਵਜੋਂ ਜੋੜ ਲੈਂਦੇ ਹਨ, ਜਿਵੇਂ ਸੰਤ ਹਰਚੰਦ Singh ਲੌਂਗੋਵਾਲ, ਸਰਜੀਤ Singh barnala. ਮੇਰੇ ਸਤਿਕਾਰਯੋਗ ਚਾਚਾ ਜੀ ਸਾਧੂ Singh ਬੇਦਲ ਉੱਘੇ ਗੁਰਬਾਣੀ ਦੇ ਵਿਦਵਾਨ, ਕਹਾਣੀਕਾਰ ਅਤੇ ਗਜ਼ਲਗੋ ਅਤੇ ਕਵੀ ਵਜੋਂ ਪ੍ਰਸਿੱਧ ਹੋਏ ਹਨ। ਉਹਨਾਂ ਨੇ ਕਈ ਸਮਕਾਲੀਆਂ ਅਤੇ ਸ਼ਾਗਿਰਦਾਂ ਨੇ ਉਹਨਾਂ ਦਾ ਤਖੱਲਸ ਆਪਣੇ ਨਾਮ ਨਾਲ ਜੋੜ ਲਿਆ ਹੈ। ਜਿਵੇਂ ਕਵੀ ਵਿਧਾਤਾ Singh ਤੀਰ ਨੇ ਵਾਰਸ ਸ਼ਾਹ ਦਾ ਨਾਮ ਹੀਰ ਰਾਂਝੇ ਦਾ ਕਿੱਸਾ ਲਿਖਣ ਕਰਕੇ ਜੁੜ ਜਾਣ 'ਤੇ ਲਿਖਿਆ, ਦਿੱਤੀ ਜਿੰਦ ਤੂੰ ਹੀਰ ਸਲੇਟੜੀ ਨੂੰ, ਦੇਗੀ ਸਦਾ ਦੀ ਜਿੰਦੜੀ ਹੀਰ ਤੈਨੂੰ। ਅਰਥਾਤ ਹੀਰ ਵਾਰਸ ਵਜੋਂ ਹੀ ਜਾਣੀ ਜਾਣ ਲੱਗ ਪਈ ਹੈ। ਬੱਚੇ ਅਧਿਆਪਕਾਂ ਦੇ, ਮੁਲਾਜ਼ਮ ਆਪਣੇ ਅਫਸਰਾਂ ਦੇ ਨਾਂ ਕਨੌ ਵੀ ਰੱਖ ਲੈਂਦੇ ਹਨ, ਜੋ ਉਹਨਾਂ ਦੀ ਗੈਰ ਹਾਜ਼ਰੀ 'ਚ ਉਹਨਾਂ ਦੇ ਜ਼ਿਕਰ ਸਮੇਂ ਲਏ ਜਾਂਦੇ ਹਨ। ਇਹ ਅਕਸਰ ਅਨਾਦਰ ਸੂਚਕ ਹੀ ਹੁੰਦੇ ਹਨ, ਕਿਉਂਕਿ ਵਿਆਕਰਨ ਵਿੱਚ ਨਾਂ ਤਿੰਨ ਜਾਂ ਪੰਜ ਪ੍ਰਕਾਰ ਦੇ ਲਿਖੇ ਗਏ ਹਨ: ਆਮ, ਖਾਸ, ਜਾਤੀ, ਵਸਤੂ, ਇਕੱਠ ਅਤੇ ਕਥਾ ਭਾਵ।
ਇਸ ਲਈ ਇਸ ਦੇ ਦਾਇਰੇ ਵਿੱਚ ਭਾਵੇਂ ਜਾਤਾਂ, ਗੋਤਾਂ, ਵਸਤੂਆਂ, ਇਕੱਠ ਅਤੇ ਭਾਵਵਾਚਕ ਨਾਮ ਵੀ ਆਉਂਦੇ ਹਨ, ਪਰੰਤੂ ਸਾਡਾ ਵਿਚਾਰ ਖੇਤਰ ਖਾਸ ਨਾਂ ਦੁਆਲੇ ਹੀ ਘੁੰਮਦਾ ਹੈ। ਇਸ ਵਿੱਚ ਪਰਬਤਾਂ, ਸ਼ਹਿਰਾਂ, ਦਰਿਆਵਾਂ, ਵਸਤੂਆਂ, ਜੀਵ ਜੰਤੂਆਂ, ਪੰਛੀਆਂ, ਪੌਦਾ ਜਗਤ ਦੇ ਵਿਸ਼ੇਸ਼ ਨਾਂ ਵੀ ਆ ਜਾਂਦੇ ਹਨ। ਪਿਛਲੇ ਵਰ੍ਹਿਆਂ ਵਿੱਚ punjabi ਸਾਹਿਤਕਾਰ ਆਪਣੀਆਂ ਪੁਸਤਕਾਂ ਦੇ ਨਾਂ ਵੀ ਨਵਜਾਤ ਬੱਚਿਆਂ ਵਾਂਗ ਸੋਚ ਵਿਚਾਰ ਕੇ ਲਿਖਣ ਲੱਗ ਪਏ ਹਨ, ਜੋ ਵਧੇਰੇ ਭਾਵਪੂਰਤ ਅਤੇ ਵਿਸ਼ੇ ਨਾਲ ਜੁੜੇ ਹੋਣ। ਇਸ ਕਾਰਨ ਸੈਂਕੜਿਆਂ ਦੀ ਗਿਣਤੀ ਵਿੱਚ ਮੈਂ punjabi ਪੁਸਤਕਾਂ ਦੇ ਨਾਮ ਗੁਰਬਾਣੀ ਦੇ ਸ਼ਬਦਾਂ ਜਾਂ ਤੁਕ ਅੰਗਾਂ ਦੇ ਆਧਾਰਿਤ ਹੋਣ ਦੀ ਇੱਕ ਲੰਮੀ ਸੂਚੀ ਵੀ ਤਿਆਰ ਕੀਤੀ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਕਈ ਲੇਖਕਾਂ ਨੇ ਇੱਕੋ ਤੁਕਾਂਗ ਨੂੰ ਆਪਣੀ ਕਵਿਤਾ, ਕਹਾਣੀ, ਵਾਰਤਕ ਜਾਂ ਜੀਵਨੀ ਪੁਸਤਕ ਲਈ ਪ੍ਰਯੋਗ ਕਰ ਲਿਆ ਹੈ। ਬਿਲਕੁਲ ਇਸੇ ਤਰ੍ਹਾਂ ਅੰਗਰੇਜ਼ਾਂ ਨੇ ਆਪਣੇ ਪ੍ਰਭਾਵੀ ਦੇਸ਼ਾਂ ਵਿੱਚ ਕਈ ਸੂਬਿਆਂ ਵਿੱਚ ਵੱਡੇ ਵੱਡੇ ਸ਼ਹਿਰਾਂ ਦੇ ਇੱਕੋ ਨਾਮ ਰੱਖ ਲਏ ਹੋਏ ਹਨ, ਜਿਨ੍ਹਾਂ ਦੀ ਪਛਾਣ ਦੇਸ਼ ਅਤੇ ਸੂਬਾ ਦੱਸਣ ਤੋਂ ਹੀ ਹੁੰਦੀ ਹੈ। ਹੈੱਡਮਾਸਟਰ ਮਹਿਤਾਬ Singh ਹੋਰਾਂ ਨੇ punjabi ਵਿੱਚ ਇੱਕ ਪੁਸਤਕ ਨਾਵਾਂ ਅਤੇ ਥਾਵਾਂ ਦਾ ਕੋਸ਼ ਬੜੀ ਖੋਜ ਉਪਰੰਤ ਲਿਖ ਕੇ ਪ੍ਰਕਾਸ਼ਿਤ ਕਰਵਾਈ ਹੋਈ ਹੈ। ਕਈ ਲੇਖਕਾਂ ਨੇ ਪੁਸਤਕਾਂ ਦੇ ਨਾਮ ਵੀ ਵਿਅਕਤੀ ਪਾਤਰਾਂ ਦੇ ਨਾਮ 'ਤੇ ਰੱਖੇ ਅਤੇ ਬੜਾ ਨਾਂ ਕਮਾਇਆ, ਜਿਵੇਂ ਭਾਈ ਵੀਰ Singh ਨੇ ਸੁੰਦਰੀ ਅਤੇ ਰਾਜਾ ਲਖਦਾਤਾ Singh, ਮਾਸਟਰ ਤਾਰਾ Singh ਦਾ ਬਾਬਾ ਤੇਗਾ Singh, ਬੂਟਾ Singh ਸ਼ਾਦ ਦਾ ਧਰਤੀ ਝਕੇਲ Singh ਅਤੇ ਸੰਧੂ ਦਾ ਤੇਜਾ ਨਗੌਰੀ ਆਦਿ। ਭਾਵੇਂ ਨਾਂ ਜਾਂ ਨਾਂ ਬਾਰੇ ਲਿਖਿਆ ਹੋਰ ਬਹੁਤ ਕੁਝ ਵੀ ਜਾ ਸਕਦਾ ਹੈ, ਪਰੰਤੂ ਅਜੇ ਇਹ ਅਮਰ punjabi ਲੋਕ ਗੀਤ ਦੀਆਂ ਪੰਕਤੀਆਂ ਲਿਖ ਕੇ ਕਲਮ ਨੂੰ ਇੱਥੇ ਹੀ ਵਿਸ਼ਰਾਮ ਦਿੰਦਾ ਹਾਂ। ਸ਼ਾਇਦ ਤੁਸੀਂ ਪੜ੍ਹਦੇ ਪੜ੍ਹਦੇ ਵੀ ਥੱਕ ਨਾ ਗਏ ਹੋਵੋ। ਲਓ, ਇਹ ਵਾਕਾਂ ਨਾਲ ਗੱਲ ਦਾ ਭੋਗ ਪਾਈਏ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਇੱਕ ਰਹਿਣਾ ਰੱਬ ਦਾ ਨਾਂ ਬੰਦਿਆ।